ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਆ ਵਧੀਆ ਹੋਵੋਗੇ। ਸੋ ਅੱਜ ਆਪਾਂ ਫਿਰਦੇ ਹਾਂ ਖੇਤ 'ਚ। ਖੇਤ 'ਚ ਕੀ ਕਰਦੇ ਫਿਰਦੇ ਹਾਂ? ਅੱਜ ਧੁੱਪਾਂ ਨਿਕਲੀ ਆ ਮਾੜੀ ਮੋਟੀ, ਹੈ ਨਾ। ਸੋ ਸੋਚਿਆ ਫਾਇਦਾ ਲੈ ਲਈਏ, ਬਰਸੀਮ ਤਾਂ ਵੱਢਿਆ ਤਾ, ਹੁਣ ਰੇਹ ਚੱਕ ਲਿਆ ਆਪਾਂ। ਦੇਖੋ, ਰੇਹ ਪਾਉਣਾ ਬਰਸੀਮ 'ਚ, ਹੋਰ ਕੁਛ ਨਹੀਂ। ਕੋਰੇ ਕਰਕੇ ਨਾ ਬਰਸੀਮ ਫੁੱਟ ਨਹੀਂ ਰਿਹਾ, ਵਿੱਚ ਵਿੱਚ ਤਾਂ ਬਥੇਰਾ ਫੁੱਟਦਾ ਦੇਖੋ, ਪਰ ਓਨਾ ਨਹੀਂ ਫੁੱਟਦਾ ਜਿੰਨਾ ਫੁੱਟਣਾ ਚਾਹੀਦਾ। ਹੁਣ ਕੋਰਾ ਘਟ ਜਾਊਗਾ, ਧੁੱਪਾਂ ਨਿਕਲਣ ਲੱਗ ਗਈ। ਹੁਣ ਇੱਕ ਡੋਜ਼ ਦੇ ਦੇਣੀ ਆਪਾਂ ਨੇ ਇਹਨੂੰ ਰੇਹ ਦੀ, ਇਹ ਤੋਂ ਵੱਧ ਨਹੀਂ ਪਾਉਣਾ, ਬਾਅਦ ਚੋਂ ਨਹੀਂ ਪਾਉਣਾ ਹੈਗਾ ਇਹ ਤੋਂ ਬਾਅਦ, ਬਸ ਖਤਮ ਕਹਾਣੀ। ਸੋ ਲਓ, ਪਾਣੀ ਲਾਤਾ ਨਾਲ ਦੀ ਨਾਲ ਆਪਾਂ ਨੇ। ਹੁਣ ਪਾਣੀ ਵੀ ਦਿਖਾਉਣਾ ਮੈਂ। ਰੇਹ ਇੱਦਾਂ ਨਾ ਇੱਕ ਵਾਰੀ ਉੱਠ ਖੜਿਆ ਬਰਸੀਮ। ਤੁਸੀਂ ਦੇਖਿਓ ਜਿਨ੍ਹਾਂ ਦੇ ਨਾ, ਕਈਆਂ ਦੇ ਆਪਾਂ ਗਏ ਨੇ ਰੇਹ ਬਹੁਤ ਬਰਸੀਮ ਫੁੱਟਿਆ ਹੋਇਆ, ਇਹਨਾਂ ਨੇ ਪਤਾ ਨਹੀਂ ਕੀ ਪਾਇਆ। ਉਹ ਪਾਇਆ ਪੂਇਆ ਕੁਛ ਨਹੀਂ ਹੁੰਦਾ ਉਹਨਾਂ ਨੇ। ਉਹ ਨਾ ਇਹ ਤੋਂ ਪਹਿਲਾਂ, ਕੋਰੇ ਤੋਂ ਪਹਿਲਾਂ ਕਿਆਰੇ ਵੱਢੇ ਹੋਏ ਆ, ਉਹਨਾਂ ਦੇ ਵਾਢੇ ਲਾਏ ਹੋਏ ਆ, ਉਹ ਤਾਂ ਕਰਕੇ ਫੁੱਟੇ ਹੋਏ ਆ। ਠੀਕ ਹੈ ਜੀ। ਸੋ ਆਹ ਲਓ, ਵਿੱਚ ਵਿੱਚ ਆ ਮੇਰਾ ਮਰ ਗਿਆ ਤਾ ਬਰਸੀਮ, ਦੁਬਾਰਾ ਬੀਜਿਆ ਹੋਇਆ ਇਹ। ਇਹਨਾਂ 'ਚ ਉਹ ਵੀ ਕਿਆਰਾ ਖਾਲੀ ਲਈ ਫਿਰਦਾ, ਖਾਲੀ ਜਗ੍ਹਾ 'ਚ ਰੇਹ ਪਾਉਂਦਾ। ਇੱਕ ਪਿਆਜ਼ ਲਾਇਆ ਨੂੰ ਹੋ ਗਿਆ 4-5 ਦਿਨ, ਉਹਨਾਂ ਨੂੰ ਪਾਣੀ ਨਹੀਂ ਲਾਇਆ 4-5 ਦਿਨ ਦਾ ਆਪਾਂ ਨੇ। ਉਹਨਾਂ ਨੂੰ ਅੱਜ ਪਾਣੀ ਲਾਵਾਂਗੇ, ਇੱਕ ਕਿਆਰਾ ਰਹਿੰਦਾ। ਸੋ ਬਣੇ ਰਹੋ ਵੀਡੀਓ ਦੇ ਨਾਲ, ਮੈਂ ਦਿਖਾਉਣਾ ਤੁਹਾਨੂੰ ਪ੍ਰੋਸੈਸ। ਸਟੰਪ ਕਰਾਂਗੇ ਉੱਤੇ ਕੱਖ ਵਾਲੀ। ਓਏ ਕੋਰਾ ਹੀ ਇੰਨਾ ਤਾਂ ਕੋਈ ਸਰੀਰ ਢਿੱਲਾ ਤਾ ਥੋੜ੍ਹਾ ਜਿਹਾ, ਉੱਠਣ ਨੂੰ ਜੀ ਨਹੀਂ ਤਾ ਕਰਦਾ ਕੋਰੇ ਠੰਡ ਕਰਕੇ। ਸੋ ਅੱਜ ਮੈਂ ਵੀ ਇਹ ਤਾਂ ਪਏ ਤੇ ਨਹੀਂ ਕੰਮ ਸਰਨਾ, ਕਰਨਾ ਹੀ ਪੈਣਾ ਮਿੱਤਰ, ਤਾਂ ਕਰਕੇ ਅੱਜ ਆਪਾਂ ਆ ਗਏ। ਹੁਣ ਦਿਖਾਉਣਾ ਤੁਹਾਨੂੰ ਬਾਕੀ ਦਾ ਪ੍ਰੋਸੈਸ। ਇਹ ਆਪਣਾ ਬਾਲਟੀ ਮੁੱਕ ਚੱਲੀ। ਆਏ ਪਿਆਜ਼ ਆਪਣੇ ਸਟੰਪ ਕਰਦੇ ਆ ਇਹਨਾਂ 'ਚ। ਸਟੰਪ ਬਾਈ ਕਰ ਦਿਆ ਕਰੋ ਪਿਆਜ਼ਾਂ 'ਚ, ਹੈ ਨਾ, ਗੁੱਡਣੇ ਬਹੁਤ ਔਖੇ ਆ। ਚਲੋ ਜਿਹੜਾ ਤਾਂ ਗੁੱਡ ਸਕਦਾ, ਬਹਿ ਸਕਦਾ ਪੈਰਾਂ ਭਰ, ਉਹਦੇ ਵਾਸਤੇ ਤਾਂ welcome ਆ, ਬੈਠੋ ਗੁੱਡੋ। ਹੁਣ ਜਿਹਤੋਂ ਬਹਿ ਨਹੀਂ ਹੁੰਦਾ, ਮੇਰੇ ਵਰਗੇ ਦੇ ਲੱਕ 'ਚ ਦਰਦ ਹੋਣ ਲੱਗ ਜਾਂਦਾ, ਉਹ ਕੀ ਗੁੱਡੂਗਾ। ਲਓ, ਦੂਹਰਾ ਛਿੱਟਾ ਆ ਗਿਆ ਬਰਸੀਮ 'ਚ, ਪਾਣੀ ਆ ਗਿਆ ਨਾਲ ਹੁੰਦਾ ਹੀ ਨਾਲ। ਪਾਣੀ ਲਾਇਆ ਸੀ ਨਾਲ ਹੁੰਦਾ ਹੀ ਮਹਾਂ, ਕੋਰੇ ਕਰਕੇ ਪਾਣੀ ਵੀ ਨਹੀਂ ਤਾਂ ਲਾਇਆ। ਹੁਣ ਬਰਸੀਮ ਇੱਕ ਦੋ ਦਿਨ ਵੱਢਣਾ ਨਹੀਂ, ਇਕੱਠਾ ਹੀ ਵੱਢਤਾ। ਸੋ ਬੜਾ ਪੰਪ ਨਹੀਂ ਆਪਾਂ ਨੇ ਲਾਇਆ ਹੈਗਾ ਸਪਰੇਅ ਨੂੰ। ਆਹ ਦੇਖੋ ਜੀ ਦਵਾਈ ਥੱਲੇ ਆਹ ਹਿੱਲਦੀ ਆ, ਇਹਨੂੰ ਭਰ ਲੈਣਾ ਆਪਾਂ ਨੇ ਪਾਣੀ ਦਾ। ਪਾਣੀ ਦਾ ਭਰ ਕੇ ਇਹਦੇ ਨਾਲ ਕਰ ਦੇਣੀ ਆ।
ਸਟੰਪ ਪੱਤੇ ਆ ਗਏ ਤੇ ਪੱਤੇ। ਚਲੋ ਭਰ ਲੈਂਦੇ ਆ, ਲੈ ਦੋ ਟੋਕਰੇ ਜਿਹੜੇ ਰਹਿ ਗਏ ਉਹ ਵੀ ਪਾ ਦਿੰਦੇ ਆ ਹੱਥ ਨਾਲ। ਲਓ ਭਰ ਗਈ। ਹੁਣ ਦੇਖਿਓ ਫਿਰ ਕਰਾਮਾਤ ਇਹਦੀ ਸਟੰਪ ਦੀ। ਆਹ ਨਾ ਵਹਿਮ ਕਰਿਓ ਵੀ ਇੱਥੇ ਥੱਲੇ ਡੁੱਲ ਗਈ, ਇਹਦੇ ਨਾਲ ਪਤਾ ਨਹੀਂ ਕੀ ਹੋ ਜੂ, ਕੁਛ ਨਹੀਂ ਹੁੰਦਾ ਇਹਦੇ ਨਾਲ। ਲੱਗੀ ਹੋਈ ਫਸਲ ਨੂੰ ਇਹਦਾ ਕੋਈ ਅਸਰ ਨਹੀਂ, ਜਿਹੜੀ ਜੰਮੀ ਹੋਈ ਆ ਉਹ 'ਤੇ ਅਸਰ ਨਹੀਂ ਹੁੰਦਾ ਇਹਦਾ। ਆਹ ਆੜ ਛੱਡੀ ਹੁੰਦੀ ਆ ਆਪਣੀ ਵੀ ਕੱਲ੍ਹ ਨੂੰ ਜੇ ਸਾਗ ਸੂਗ ਖਾਣਾ ਹੋਵੇ। ਇਹਦੇ ਨਾਲ ਕੱਖ ਵੱਢਣੇ ਤਾਂ ਬਹੁਤ ਔਖੇ ਲੱਗਦੇ ਆ ਨਾ, ਦਾਤ ਫਿਰਦਾ ਦਾਤੀ ਨਾਲ ਵੀ ਔਖੀ ਕਰਦੀ ਆ, ਪਰ ਸਾਗ ਨਹੀਂ ਮੁੱਕਦਾ ਇਹਦੇ ਨਾਲ ਐਂਡ ਤੱਕ। ਸੋ ਲਓ, ਦੀਂਹਦਾ ਫੁਹਾਰਾ, ਇਹਨੂੰ ਖੋਲ੍ਹ ਲਾਂਗੇ ਆਪਾਂ ਥੋੜ੍ਹਾ ਜਿਹਾ ਐਦਾਂ। ਸੋ ਇਹਨੂੰ ਲੱਗਣਾ ਮੈਨੂੰ ਥੋੜ੍ਹਾ ਜਿਹਾ ਟਾਈਮ, ਮੈਂ ਕਰ ਦੇਵਾਂ ਜਾਨੂੰ, ਤੁਸੀਂ ਬਣੇ ਰਹੋ ਨਾਲ ਵੀਡੀਓ ਦੇ। ਸੋ ਲਓ ਜੀ, ਪੰਪ ਹੋ ਗਿਆ ਆਪਣਾ ਖਾਲੀ, ਇਹ ਗੱਠਿਆਂ ਨੂੰ ਲੱਗ ਗਿਆ ਪਾਣੀ, ਦਵਾਈ ਕਰਤੀ ਉੱਪਰ। ਇਹ ਪਿਆਜ਼ ਨੇ ਆਪਣੇ। ਲਾਈਟ ਗਈ ਭੱਜ। ਲਾਈਟ ਭੱਜਣ ਤੋਂ ਪਹਿਲਾਂ ਕਿੰਨਾ ਕੁ ਬਰਸੀਮ ਭਰ ਹੋਇਆ, ਆਪਾਂ ਵਿੱਚ ਫਿਰ ਕੇ ਦੇਖ ਕੇ ਆਉਂਦੇ ਹਾਂ। ਹਾਏ, ਸਰ੍ਹੋਂ ਤਿੱਖੀ ਤੀ, ਪੈਰ ਬਹੁਤ ਤਿੱਖੀ ਹੁੰਦੀ ਆ ਸਰ੍ਹੋਂ, ਜੇ ਉੱਚੀ ਵੱਢ ਦੋ ਨਾ ਤੁਸੀਂ ਮਾੜੀ ਮੋਟੀ, ਜਿਹੜਾ ਕਰਚਾ ਰਹਿ ਜਾਂਦਾ ਪੈਰ ਹੁੰਦਾ। ਸੋ ਲਓ, ਆਹ ਇੱਕ ਧਲੀ ਜਿਹੀ ਰਹਿੰਦੀ ਹੈ ਇੱਥੇ, ਸੋ ਉਹੀ ਧਲੀ ਰਹਿ ਗਈ। ਥੋੜ੍ਹਾ ਜਿਹਾ ਚਿਰ ਲਾਈਟ ਹੋਰ ਚੱਲ ਜਾਂਦੀ, ਇਹ ਵੀ ਭਰ ਜਾਣੀ ਤੀ। ਚਲੋ ਦੇਖਦੇ ਹਾਂ ਕੀ ਬਣਦਾ, ਜੇ ਲਾਈਟ ਆ ਜਾਵੇ ਤਾਂ ਭਰ ਜੂਗੀ, ਨਹੀਂ ਨਹੀਂ ਬਾਈ ਭਰਦੀ। ਸੋ ਆਹ ਖੱਡ ਇਹਨੂੰ ਬੰਦ ਕਰਦੇ ਹਾਂ, ਨਹੀਂ ਕਣਕ 'ਚ ਪਾਣੀ ਜਾਣ ਲੱਗ ਜਾਣਾ। ਪਾਣੀ ਵੀ ਠੰਡਾ ਪਿਆ। ਚਲੋ ਖੱਡ ਹੋ ਗਈ ਬੰਦ। ਐਨ ਲਿਪਤੀ ਖੱਡ ਆਪਾਂ ਨੇ ਬਿਨਾਂ ਕਹੀ ਤੋਂ।
ਵੈਸੇ ਤਾਂ ਆਪਣਾ ਚੁੱਭਾ ਬੜਾ, ਉਹ 'ਚ ਕਾਫੀ ਪਾਣੀ ਸਟੋਰ ਹੋ ਜਾਂਦਾ, ਖਬਰਾਂ ਤਲੀ ਭਰੇ ਜਾਵੇ ਇਹ। ਐਤਕੀ ਨਾ ਮੈਂ ਬਰਸੀਮ ਨੂੰ ਜਾਣ ਕੇ ਜਗ੍ਹਾ ਥੋੜ੍ਹੀ ਰੱਖੀ ਆ, ਹਰੇਕ ਸਾਲ ਬਾਈ ਇੰਨੀ ਓ ਜਗ੍ਹਾ ਹੋਰ ਰੱਖ ਲੈਂਦਾ, ਫਿਰ ਬਰਸੀਮ ਗਲੀ ਜਾਂਦਾ। ਐਤਕੀ ਤਾਂ ਕਰਕੇ ਘੱਟ ਜਗ੍ਹਾ 'ਚ ਬਰਸੀਮ ਬੀਜਿਆ। ਚੱਪਲਾਂ ਪਾ ਲਈਏ। ਲਓ, ਬਾਲਟੀ 'ਚ ਆਪਾਂ ਰੇਹ ਲਿਆਏ ਤੇ ਕਹੀ ਹੈਗੀ ਤੇ ਆਪਣੇ ਕੋਲ, ਪਰ ਆਪਾਂ ਇੱਧਰੋਂ ਚੱਕ ਕੇ ਨਹੀਂ ਲੈ ਕੇ ਗਏ। ਲਓ ਵੀ ਦੋਸਤੋ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਕੱਲ੍ਹ ਕੋਲੋਂ ਦੇਖਦੇ ਹਾਂ ਜੇ ਕੋਈ ਬੰਦਾ ਲੱਭਿਆ ਹੋਵੇ ਤਾਂ ਕਣਕ 'ਚ ਰੇਹ ਪਾਉਣੇ ਵਾਲਾ। ਵੈਸੇ ਤਾਂ ਤਿੰਨ ਵਾਰ ਪਾ ਤਾ, ਦੇਖ ਲਓ। ਇੱਕ ਵਾਰ ਜੀ ਕਰਦਾ ਵੀ ਹੋਰ ਪਾ ਦਈਏ, ਨਾਲੇ ਪਾਣੀ ਲਾ ਦਈਏ, ਫਿਰ ਸਾਰੀ ਬਰਾਬਰ 'ਚ ਰਲ ਜਾਊਗੀ। ਤੇ ਆੜ ਸਮਾਰਾਂਗੇ, ਆੜ ਤੇ ਜਿਹੜੀ ਇਹਨੂੰ ਸਿੱਧੀ ਕਰਾਂਗੇ, ਮਤਲਬ ਕਿ ਨਾਲੇ ਫਿਰ ਬਰਸੀਮ ਨੂੰ ਹਵਾ ਪੈਂਦੀ ਹੋ ਜਾਂਦੀ ਆ। ਆਹ ਦੇਖੋ, ਕੈਮਰੇ 'ਚ ਤਾਂ ਦਿਖਣਾ ਨਹੀਂ, ਵੈਸੇ ਘਰੋਂ ਪਾਣੀ ਆ ਰਿਹਾ। ਇੱਥੇ ਨੱਕੇ 'ਚ ਤਾਂ ਹੋਣਾ ਤੁਹਾਨੂੰ। ਆਹ ਵੀ ਆਪਣੀ ਕਣਕ ਬੀਜੀ ਹੋਈ ਆ, ਉਹ ਡੱਬਾ ਜਿਹਾ ਜੌਆਂ ਦਾ ਬੀਜਿਆ ਹੋਇਆ, ਉਹ 'ਚ ਵੀ ਪਾਵਾਂਗੇ ਰੇਹ। ਆਹ ਨਾ ਉੱਧਰ ਪਿਆਜ਼ ਲਾਏ ਤੇ ਉੱਥੋਂ ਬਤਾਊਂ ਪੱਟੇ ਤੇ ਇਹਨਾਂ ਨੂੰ ਪਾਣੀ ਪਾਉਂਦੇ ਆ। ਪਹਿਲਾਂ ਤੁਹਾਨੂੰ ਪਾਣੀ ਦਿਖਾ ਦਾਂ ਘਰੋਂ ਹੁਣ ਤਾਂ। ਘਰੇ ਜਿਨ੍ਹਾਂ ਨੂੰ ਤਾਂ ਪਤਾ, ਉਹਨਾਂ ਨੂੰ ਪਤਾ ਹੋਊਗਾ, ਆਪਣਾ ਚੁੱਭਾ ਬਹੁਤ ਬੜਾ। ਆਹ ਦੇਖੋ ਪਾਣੀ ਆਉਂਦਾ, ਉਹ 'ਚੋਂ ਲੀਰ ਕੱਢੀ ਹੋਈ ਆ, ਤਾਂ ਕਰਕੇ ਜਿਵੇਂ ਪਹਾੜਾਂ 'ਚੋਂ ਪਾਣੀ ਚੋਈ ਜਾਂਦਾ ਹੁੰਦਾ, ਇੱਦਾਂ ਚੋਈ ਜਾਂਦਾ ਇਹ 'ਚੋਂ, ਜਿੰਨਾ ਚਿਰ ਚੁੱਭਾ ਖਾਲੀ ਨਹੀਂ ਹੁੰਦਾ। ਇੱਥੇ ਕੁ ਰੱਖ ਤੇ ਇੱਥੇ ਕੁ ਜਾਂ ਉਹ ਤੇ ਗੱਬੇ। ਸੋ ਇਹਦੀ ਲਾਵਾਂਗੇ ਆਪਾਂ ਧੂਣੀ ਸ਼ਾਮ ਨੂੰ।
ਜਦ ਲਾਣੀ ਹੋਊ ਜਦ ਚੱਕ ਲਾਂਗੇ।
ਰੋਣੀ ਸੂਰਤ ਦੇਖੋ,
ਨੂਰ ਨੇ ਦੇਖਿਆ ਜਾਕਟ ਦੇਖ ਲੈ, ਧੋਣੇ ਵਾਲੀ ਕਰਤੀ ਇੱਕ ਵਾਰ ਚ ਪਾ ਕੇ। ਨੂਰ ਜਮੀ ਨਹੀਂ ਦੇਖਦੀ ਕੱਪੜੇ ਦਾ।
ਝਾੜੇ ਨੂੰ ਪਿੱਛੋਂ ਆਪ ਦੇਖ ਨੂਰ, ਪੈਂਟ ਕਿਵੇਂ ਲਬੇੜੀ ਆ।
ਦੇਖ ਤਾਂ ਹਟ ਜਾ, ਖੋਲ ਕੇ ਦਿਖਾਵਾਂ ਤੈਨੂੰ ਲੈ ਕੇ।
ਸੋ ਇਹਦੀ ਨਾਲ ਬਾਲਾਂਗੇ ਲੋਹੜੀ ਸ਼ਾਮ ਨੂੰ।
ਆ ਲੈ ਲੈ, ਅੱਗੇ ਰੱਖ ਹੋ ਜੂਗੀ ਹੁਣ ਇੱਕ ਨਾ।
ਸ਼ਾਮ ਤਾਂ ਹੋ ਗਈ ਤਕਰੀਬਨ। ਇੱਕ ਅੱਧੀ ਲੱਕੜ ਲਿਆਉਂਦੇ ਆ ਪਿੱਛੋਂ।
4 ਦਿਨ ਤੁਸੀਂ ਪਾ ਲੈਣੀ।
ਕਿੱਥੇ ਹੈਗੀ ਇੱਥੇ ਲੱਕੜ ਪਈ ਕੋਈ ਹੈ?
ਆ ਪਈ ਆ, ਹੈਗੀ ਆ ਕੋਲੀ।
ਕਿਹੜੀ ਗੱਲ ਈ? ਇੱਕ ਮਿੰਟ,
ਮੈਂ ਤਾਂ ਪਹਿਲੇ ਹੀ ਹੋ ਜਾਣੀ।
ਕਿਉਂ
ਮਾਰ ਲੈਣ ਦੋ,
ਹੱਥਾਂ 'ਚ ਸਮੈਲ ਮਾਰੂ ਜ਼ਿਆਦਾ। ਨੂਰ ਇੱਧਰ ਤੂੰ ਆ, ਇੱਧਰ ਆ ਜਾ।
ਮਾਰ ਨਹੀਂ, ਨਹੀਂ ਆਉਂਦੀ।
ਸਿਰ।
ਉਹ ਫੜਾਈਦਾ।
ਰੁਕ ਜਾ ਮਾੜੀ, ਮਗਰ ਤਾਂ ਲਵੇ।
ਕੱਲੀ ਕੱਲੀ ਫੜਾਵੋ, ਮੈਂ ਕਿਹੜਾ ਪਾਉਣੇ ਆ। ਇਹਦੀਆਂ ਪਿੰਨੀਆਂ ਵੀ ਬਣ ਸਕਦੀ ਹੈ। ਅੱਜ ਮੈਂ ਖਾਧੀ ਇੱਕ ਪਿੰਨੀ।
ਲਾਈਟ ਆ ਗਈ, ਪਹਿਲਾਂ ਲਾਈਟ ਭੱਜੀ ਸੀ ਤੀ।
ਪਰ ਸਾਡਾ ਇਹ ਪਤਾ ਕੀ ਸੈਂਸ ਹੁੰਦਾ, ਮੈਂ ਤੇ ਮੰਮਾ ਲੈਟੋ ਕਹਿੰਦੇ ਆ।
ਲੈ, ਲਾਈਟ ਹੁੰਦੀ ਆ, ਲਾਈਟ।
ਹਨਾ ਮੰਮਾ? ਆ ਫੜੋ, ਮੈਂ ਲਾਈਟ।
ਪਾਣੀ ਨੇ ਸੱਤ ਵਾਰ।
ਹਾਂ।
ਈਸਰ ਆਵੇ ਦਲਿੱਦਰ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ ਪਾਵੇ। ਈਸਰ ਆਵੇ ਦਲਿੱਦਰ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ ਪਾਵੇ। ਈਸਰ ਆਵੇ ਦਲਿੱਦਰ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ ਪਾਵੇ। ਈਸਰ ਆਵੇ ਦਲਿੱਦਰ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ ਪਾਵੇ। ਈਸਰ ਆਵੇ ਦਲਿੱਦਰ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ ਪਾਵੇ।
ਪਾਪਾ।
ਪਾਪੋ।
ਈਸਰ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਈਸਰ ਆਏ ਦਲਿੱਦਰ ਜਾਏ,
ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਕਿੰਨੀ ਵਾਰ ਹੋਇਆ?
ਦੋ ਵਾਰ ਹੋ ਗਿਆ।
ਚਾਰ ਵਾਰ ਹੋ ਗਿਆ।
ਈਸਰ ਆਵੇ
ਦਲਿੱਦਰ ਜਾਵੇ।
ਈਸਰ ਆਵੇ ਦਲਿੱਦਰ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ ਪਾਵੇ। ਮੇਰੇ ਨਾ ਹੱਥ ਪੱਕੇ ਚ
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਬਾਬਾ ਸਾਰਿਆਂ ਲਈ ਖੁਸ਼ੀਆਂ ਭਰੀ ਲਿਆਈਂ ਲੋਹੜੀ, ਹਨਾ? ਸਭ ਨੂੰ ਵਧਾਈਆਂ ਲੋਹੜੀ ਦੀਆਂ ਭਾਈ।
ਸਾਰਿਆਂ ਨੂੰ ਮੇਰੇ ਵੱਲੋਂ happy Lohri.
ਜਾਏ, ਦਲਿੱਦਰ ਦੀ ਜੜ ਚੁੱਲ੍ਹੇ
ਚੁੱਲ੍ਹੇ ਪਾਏ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਬਾਬਾ ਮਸਤ ਰਾਮ ਸਭ ਦੀ ਭਲੀ ਕਰੇ।
ਕਿੰਨੀ ਵਾਰ ਹੋਇਆ?
ਸਾਰੀ ਪਾ ਦਈਏ।
ਮੈਂ ਪਾਉ ਸਰ ਤਾਂ।
ਤਿਲਾਂ ਨੂੰ ਅੱਗ ਕਿੰਨੀ ਪੈਂਦੀ ਆ।
ਆ ਦੇਖੋ, ਹੈਲੋ ਮੰਮਾ ਜੀ।
ਹੈਲੋ ਮੰਮਾ ਜੀ, ਆ ਜਾ, ਪਾ ਲਾ ਆਪਦੀ।
ਮੈਂ ਪਾਉਂਗੀ ਸਾਰੇ।
ਪਾ ਲੈਣ ਦੇ ਉਹਨੂੰ।
ਆ ਪਾਥੀ ਦੇ ਬਾਹਰ ਪਾ ਪਾਪੇ ਨੇ।
ਚੱਲ ਕੋਈ ਨਾ, ਜਲ ਜਾਣਾ ਵੀ। ਨੂਰ, ਥੱਲੇ ਰੱਖ ਕੇ ਸਾਰਾ ਇਕੱਠਾ ਹੀ ਪਾ ਦੇ, ਉਹ ਆਲੇ ਦੁਆਲੇ ਭਟਕੀ ਜਾਂਦੇ ਆ ਤਿਲਾਂ ਦੇ ਫਿਰ।
ਆਏ ਨਹੀਂ।
ਅੱਛਾ ਅੱਛਾ, ਠੀਕ ਠੀਕ। ਉਰੇ?
ਆਏ ਨਹੀਂ।
ਅੱਛਾ, ਉੱਪਰੋਂ।
ਇਕੱਠਾ, ਹਾਂ। ਗਾਂਹ ਕਰ ਦੇ, ਬਸ ਛੱਡ ਦੇ।
ਧੀ ਨੇ ਵੀ ਉੱਥੇ ਹੀ ਪਾਏ ਨੇ।
ਜਲ ਜਾਣੇ ਵੀ, ਲੱਗ ਜਾਣਾ ਸੇਕ, ਛੱਡ ਦੇ।
ਛੱਡੋ।
ਚਲੋ ਕਰੋ ਜੀ ਇੰਜੋਏ ਸਾਰੇ ਲੋਹੜੀ।
ਚਲੋ ਸਾਡੇ ਮੇਰੇ ਉਰੇ ਹੱਥ ਮੱਚ ਗਏ।
ਇਹ ਤਾਂ ਸ਼ਗਨ ਹੁੰਦਾ ਇੱਕ, ਧੂਣੀ ਬਾਲ ਕੇ ਕਰ ਲਿਆ ਕਰੋ।
ਮੇਰੇ ਵੱਲੋਂ ਸਾਰਿਆਂ ਨੂੰ happy Lohri. ਬਾਏ।